ਹੈਲੋ, ਨਮਸਕਾਰ ਦੋਸਤੋ, ਕੀ ਹਾਲ ਚਾਲ ਆਪਣਾ? ਠੀਕ ਠਾਕ ਹੋ ਜੀ ਸਾਰੇ ਜਣੇ? ਅ, ਅਗਨੀਵੀਰ ਦਾ ਰਿਜ਼ਲਟ ਕਾਫੀ ਬੱਚੇ ਵੇਟ ਕਰ ਰਹੇ ਨੇ ਕਿ ਅਗਨੀਵੀਰ ਦਾ ਰਿਜ਼ਲਟ ਕੁਛ ਕੁ ARO ਦਾ ਪੈ ਚੁੱਕਾ ਹੈਗਾ। ਤਾਂ ਮੈਂ ਤੁਹਾਨੂੰ ਪਿਛਲੀ ਵੀਡੀਓ 'ਚ ਵੀ ਦੱਸਿਆ ਕਿਵੇਂ ਤੁਸੀਂ ਚੈੱਕ ਕਰ ਸਕਦੇ ਹੋ। ਸੀ ਈ ਡਬਲਯੂ ਦੇ ਰਿਜ਼ਲਟ ਤੇ ਤੁਸੀਂ ਲਿੰਕ ਤੇ ਓਪਨ ਕਰਕੇ ਜਿਹੜਾ ਚੈੱਕ ਕਰ ਸਕਦੇ ਹੋ। ਸਾਈਟ ਥੋੜੀ ਸਲੋ ਚੱਲਦੀ ਪਈ ਹੈ, ਇਸ ਕਰਕੇ ਜਿਹੜਾ ਹੈ ਜਿਹੜੇ ਵੀ ਐਰੋ ਦਾ ARO ਦਾ ਪਿਆ ਪਿਆ, ਉਹ ਤੁਸੀਂ ਕਮੈਂਟ ਕਰਕੇ ਮੈਂਸ਼ਨ ਜ਼ਰੂਰ ਕਰ ਸਕਦੇ ਹੋ। ਮੈਂ ਤੁਹਾਨੂੰ ਜਿਹੜਾ ਹੈ ਪੀਡੀਐਫ ਦੇ ਜ਼ਰੀਏ ਜਾਂ ਟੈਲੀਗ੍ਰਾਮ ਦੇ ਜ਼ਰੀਏ ਤੁਹਾਨੂੰ ਜਿਹੜਾ ਹੈ ਸੈਂਡ ਕਰ ਦੂੰਗਾ, ਠੀਕ ਹੈ। ਇਸ ਵਿੱਚ ਜਿਹੜੇ ਹੈ ਅ, ਸਿੱਧੀ ਗੱਲ ਕਰਦੇ ਹਾਂ, ਇਸ ਵਿੱਚ ARO ਅੰਬਾਲਾ ਦੇ ਵਿੱਚ ਜਿਹੜੇ ਹੈ ਆਲ ਜ਼ੈਡ ਆਰ ਓ ਦਾ ਜਿਨ੍ਹਾਂ ਨੇ ਵੀ ਅਪਲਾਈ ਕੀਤਾ ਪਿਆ, ਉਹਨਾਂ ਦਾ ਜਿਹੜਾ ਹੈ ਰਿਜ਼ਲਟ ਆ ਚੁੱਕਾ ਹੈਗਾ, ਜਿਸ ਵਿੱਚ ਅਗਨੀਵੀਰ ਮੈਨ ਦੇ ਅਲੱਗ-ਅਲੱਗ ਜਿਹੜੇ ਜਿੰਨੇ ਵੀ ਹੈੱਡਕੁਆਟਰ ਨੇ ਅ, ਉਹਨਾਂ ਦਾ ਆ ਚੁੱਕਾ ਹੈਗਾ। ਤੇ ਜਿਸ ਵਿੱਚ ਅ, ਅ, ਅਲੱਗ-ਅਲੱਗ ਅੱਗੇ ਹੈਗਾ ਜੈਪੁਰ ਜੈਪੁਰ ਜ਼ੈਡ ਆਰ ਓ ਦਾ ਵੀ ਆ ਚੁੱਕਾ ਹੈਗਾ, ਠੀਕ ਹੈ ਜੀ। ਔਰ ਵੂਮੈਨ ਮਿਲਟਰੀ ਫੋਰਸ ਦਾ ਵੀ ਆ ਚੁੱਕਾ, ਜਿਨ੍ਹਾਂ ਨੇ ਵੀ ਭਰਿਆ ਸੀਗਾ, ਚਾਹੇ ਲੜਕੀਆਂ ਨੇ ਭਰਿਆ, ਚਾਹੇ ਲੜਕਿਆਂ ਨੇ ਭਰਿਆ ਹੈ ਅਗਨੀਵੀਰ, ਉਹਨਾਂ ਦਾ ਵੀ ਰਿਜ਼ਲਟ ਬਹੁਤ ਜਲਦੀ ਜਾਰੀ ਹੋ ਰਿਹਾ ਹੈਗਾ। ਔਰ ਲਖਨਊ ARO ਦਾ ਆ ਚੁੱਕਾ ਹੈਗਾ ਰਿਜ਼ਲਟ, ਜਿਸ ਵਿੱਚ ਜਿਹੜਾ ਹੈ ਅ, ਲਖਨਊ ਦੇ ਵਿੱਚ, ਆਗਰਾ, ਇਹ ਸਾਰੇ ਅ, ਅਲਮੋਰਾ ਜਿਹੜੀ ਡਿਸਟ੍ਰਿਕਟਾਂ ਹਨ, ਇਹਨਾਂ ਦਾ ਸਾਰੇ ਦਾ ਰਿਜ਼ਲਟ ਜਾਰੀ ਹੋ ਚੁੱਕਾ ਹੈਗਾ, ਜੋ ਕਿ ਅੱਜ ਹੀ ਛੱਬੀ ਜੁਲਾਈ ਨੂੰ ਜਿਹੜਾ ਰਿਜ਼ਲਟ ਪਿਆ ਹੈਗਾ। ਔਰ ਸ਼ਿਲੋਂਗ ਦਾ ਵੀ ਆ ਚੁੱਕਾ ਹੈਗਾ, ਜੋ ਕਿ ਐਜ਼ਾਵਾਲ, ਅ, ਜੋਰਹਟ, ਅਸਾਮ, ਅ, ਨਰੰਗੀ ਡਿਸਟ੍ਰਿਕਟ ਦੇ ਬਿਲੋਂਗ ਕਰਦੇ ਨੇ, ਠੀਕ ਹੈ। ਔਰ ਅ, ਇਹਨਾਂ ਡਿਸਟ੍ਰਿਕਟਾਂ ਦਾ ਆ ਚੁੱਕਾ ਹੈਗਾ ਰਿਜ਼ਲਟ। ਬਾਕੀ ਹੋਰ ਡਿਸਟ੍ਰਿਕਟਾਂ ਦਾ ਵੀ ਜਿਹੜਾ ਰਿਜ਼ਲਟ ਹੈਗਾ ਔਰ ਸਟੇਟ ਦਾ ਆਉਣ ਵਾਲਾ ਹੈਗਾ, ਤਾਂ ਤੁਸੀਂ ਵੇਟ ਕਰੋ ਆਪਣੇ ARO ਦਾ। ਕਿਹੜੇ ਕਿਹੜੇ ARO ਦੇ ਅ, ਤੁਸੀਂ ਸੰਬੰਧਿਤ ਹੋ, ਕਮੈਂਟ ਕਰਕੇ ਜ਼ਰੂਰ ਮੈਂਸ਼ਨ ਕਰ ਸਕਦੇ ਹੋ। ਜਿਸ ਵੀ ARO ਨਾਲ ਸੰਬੰਧਿਤ ਹੋ, ਤੁਸੀਂ ਟੈਲੀਗ੍ਰਾਮ ਨੂੰ ਜ਼ਰੂਰ ਜੁਆਇਨ ਕਰ ਲੈਣਾ, ਅਗਰ ਤੁਸੀਂ ਸਿੱਧੇ ਪੀਡੀਐਫ ਚਾਹੁੰਦੇ ਹੋ ਜਾਂ ਬਾਈ ਚਾਂਸ ਤੁਸੀਂ ਅ, ਚਾਹੁੰਦੇ ਹੋ ਕਿ ਅ, ਸਾਡਾ ਰਿਜ਼ਲਟ ਜਿਹੜਾ ਲਾਈਵ ਦੱਸਿਆ ਜਾਏ। ਇਸ ਕਰਕੇ ਤੁਸੀਂ ਜਿੰਨੇ ਅ, ਜ਼ਿਆਦਾ ਮੈਸੇਜ ਆਉਣਗੇ, ਕਮੈਂਟ ਆਉਣਗੇ, ਉਸ ਸੰਬੰਧੀ ਤੁਹਾਨੂੰ ਜਿਹੜੀ ਜਾਣਕਾਰੀ ਮੈਂ ਲਾਈਵ ਵੀਡੀਓ ਲੈ ਕੇ ਵੀ ਆ ਜਾਊਂਗਾ, ਜਿਸ ARO ਦੇ ਜਿਹੜੇ ਹੈ ਜ਼ਿਆਦਾ ਕਮੈਂਟ ਹੋਣਗੇ, ਠੀਕ ਹੈ ਜੀ, ਜਿਹੜੇ ARO ਦੇ ਸੰਬੰਧਿਤ ਹੈ। ਔਰ ਵੀਡੀਓ ਨੂੰ ਚ- ਚੰਗੀ ਲੱਗੇ ਤਾਂ ਜਿਹੜਾ ਹੈ ਵੀਡੀਓ ਜ਼ਰੂਰ ਲਾਈਕ ਕਰ ਦਿਓ। ਔਰ ਨਮਸਕਾਰ, ਅ, ਜੈ ਹਿੰਦ ਸਾਰਿਆਂ ਨੂੰ। ਤੇ ਇੱਦਾਂ ਹੀ ਰਿਜ਼ਲਟ, ਮੈਨੂੰ ਉਮੀਦ ਹੈ ਕਿ ਇੱਕ ਅ, ਜਿਨ੍ਹਾਂ ਦਾ ਵੀ ਪੈਂਡਿੰਗ ਹੈਗਾ, ਅੱਜ ਅੱਜ ਜਾਂ ਕੱਲ੍ਹ ਤੱਕ ਜਿਹੜਾ ਹੈ ਰਿਜ਼ਲਟ ਜਿਹੜਾ ਹੈ ਤੁਹਾਡਾ ਸਾਰੇ ਦਾ ਜਿਹੜਾ ਹੈ ਜਾਰੀ ਹੋ ਜਾਣਾ। ਬਾਕੀ ਧੰਨਵਾਦ ਦੋਸਤੋ, ਜੈ ਹਿੰਦ ਸਾਰਿਆਂ ਨੂੰ।